ਮੁੰਡਰੇ ਪ੍ਰਾਸਕਰ ਬੋਲਣ ਆਉਂਦੇ ਅਨਸਰ ਜਿਹੜਾ ਤਮਾਚ ਚੱਲ ਰਿਹਾ ਹਾਟਪਾਟ ਪਾਕਿਸਤਾਨ ਦੇ ਵਿੱਚ ਦੇਰ ਰਾਤ ਕੱਲ ਤੋਂ ਜਿਹੜਾ ਕਾਫੀ ਏਰੀਆ ਹਾਜਲ ਹੋ ਰਹੀ ਹੈ ਪ੍ਰਾਹਣਕੋਟ ਦੇ ਵਿੱਚ ਕਾਫੀ ਦਿੱਕਤਾਂ ਮਾਰਦੇ ਸਨ ਯਾਰ ਹੁਣ ਸੁੰਦਰ ਚੱਕ ਦੇ ਵਿੱਚ ਇੱਕ ਕੁਛ ਡਿੱਗਿਆ ਬਾਬੂ ਨਾ ਦੀ ਜਿਹੜਾ ਨਾ 10 ਹਜ਼ਾਰ ਰੁਪਏ ਦਾ ਨਗਿੰਦਰ ਪਾਲ ਹਲਕੋ ਕੋ ਇਤੋ ਉਹ ਬੜਾ ਅਫਸੋਸ ਦੀ ਗੱਲ ਹੈ ਕਿ ਪਾਕਿਸਤਾਨ ਬਾਹਰ ਨਹੀਂ ਆ ਰਿਹਾ ਲਗਾਤਾਰ ਜ਼ਿਲ੍ਹਾ ਪਖਾਨਕੋਟ ਦੇ ਵਿੱਚ ਡਰੋਨ ਨਾਲ ਹੋਰ ਗੋਲੀਬਾਰੀ ਜੜੀ ਬੜੇ ਜ਼ੋਰ ਦਾ ਚੱਲ ਰਹੀ ਪਈ ਹੈ। ਦੋਸਤੋ 20 ਮਿੰਟ ਪਹਿਲੇ ਨਕਰੋ ਨਿਕਲਿਆ ਆਪਣੇ ਦਫ਼ਤਰ ਆ ਰਿਹਾ ਸੀ ਕਿ ਸਾਡੇ ਅੱਡੇ ਦੇ ਵਿੱਚ ਸੁੰਦਰ ਚੱਤ ਬੜੇ ਲੋਕੀ ਅੱਡੇ ਦੇ ਵਿੱਚ ਉਹ ਬੰਪਿਆ ਹੈ। ਰੱਬ ਦਾ ਬਾਬੇ ਨਾਲਕ ਦਾ ਸ਼ੁਕਰ ਹੈ ਕਿ ਉਹ ਗੋਲੇ ਦੇ ਵਿੱਚ ਪਿਆ। ਔਰ ਉਹਦੇ ਜੇ ਸੇਕ ਕੱਢ ਕੇ ਤੇ ਪਰੇ ਪੈ ਗਿਆ। ਮਤਲਬ ਕੋਈ ਵੀ ਮੁਕਸ਼ਾ ਨਹੀਂ ਹੋਇਆ ਕਿ ਮੇਰੀ ਸਾਰੇ ਲੋਕਾਂ ਦੀ ਬੇਨਤੀ ਹੈ ਹਾਲਾਤ ਬੇਸੁਰ ਸੁਧਦੇ ਠੀਕ ਨਹੀਂ ਖਾਸ ਕਰਕੇ ਪੰਜਾਬ ਦੇ ਹਾਲਾਤ ਜਿਹੜੇ ਠੀਕ ਨਹੀਂ ਤੇ ਮੈਂ ਸਾਰੇ ਲੋਕਾਂ ਨੂੰ ਅੱਥਬੰਦ ਕੋ ਬੇਨਤੀ ਕਰਦਾ ਹਾਂ ਕਿ ਸਾਰੇ ਲੋਕ ਸੇਫ ਰਹਿਣ ਵਾਸਤੇ ਆਪਣੇ ਆਪਣੇ ਘਰਾਂ ਦੇ ਵਿੱਚ ਹੀ ਰਹਿਣ ਬਾਹਰ ਨਾ ਨਿਕਲ ਅੱਜ ਸਵੇਰੇ ਵੀ ਬਹੁਤ ਬੰਬਾਂ ਵਾਲੀ ਜਿਹੜੀ ਹੋਈ ਹੈ ਜਿਸ ਤੋਂ ਹੋਣੀ ਹੀ ਹੋਈ ਹੈ ਤੇ ਹੋ ਵੀ ਹੋਈ ਹੈ ਕਿ ਮੈਂ ਤੇ ਬਾਬੇ ਨਾਲੇ ਕਦੇ ਪ੍ਰਾਰਥਨਾ ਕਰਦਾ ਹਾਂ ਹਲੋਸ਼ਾ ਬਾਬੇ ਨਾਲੇ ਦਾ ਮੇਰ ਪਰ ਹੈ ਸਾਡੇ ਦੇਸ਼ ਦੇ ਉੱਤੇ ਰਿਹਾ ਔਰ ਜਿਹੜੇ ਲੋਕੀ ਜਿਹੜੇ ਦੇਸ਼ ਇਮਾਨਦਾਰੀ ਨਾਲ ਕੰਮ ਕਰਦੇ ਆ ਇਮਾਨਦਾਰੀ ਨਾਲ ਚੱਲਦੇ ਆ ਆਪਣੇ ਦੇਸ਼ ਨਾਲ ਪਿਆਰ ਕਰਦੇ ਆ ਬਾਬੇ ਨਾਲੇ ਕਦਾ ਵੀ ਉਹਨਾਂ ਦੀ ਕਿਰਪਾ ਮੇਰੇ ਪਰ ਹੈ ਅੱਜ ਇਹਦਾ ਪਾਕਿਸਤਾਨ ਇੱਕ ਐਸਾ ਗੰਦਾ ਦੇਸ਼ ਹੈ ਜਿੰਨੇ ਨਾ ਜੀਣਾ ਤੇ ਨਾ ਉਹ ਜਿੰਦਣਾ ਰੋਟੀ ਤੋਂ ਮਹਤਾਜ ਹੋਏ ਦਾ ਆਦਮੀ ਸਿਰਸਰੇ ਕਬਰ ਲੱਗੀ ਦੀ ਹੈ ਕਿ ਪਾਕਿਸਤਾਨ ਕੋਲ ਮਲੇ ਰੋਟੀ ਖਾਣ ਨੂੰ ਪੈਸੇ ਨਹੀਂ ਤੇ ਪਤਾ ਨਹੀਂ ਕਿੰਨੇ ਮਿਲੀ ਉਹਨਾਂ ਬੈਂਕ ਤੋਂ ਲੋਨ ਲਿਆ ਤੇ ਉਹਨਾਂ ਨਾਲ ਬਾਦੀ ਦੇ ਗਲੇ ਰੋਟੀ ਨਹੀਂ ਦੇ ਦੀ ਉਹਨੇ ਕਿ ਜਿੰਨੇ ਕਿਸੇ ਨੂੰ ਤੰਕਾ ਜੋ ਆਪੇ ਦੀ ਸੁਖਣੀ ਹੋਦਾ ਇਸ ਕਰਕੇ ਮੈਂ ਸਾਰੇ ਲੋਕਾਂ ਜੀਏ ਪਿੰਡ ਕਰਦਾ ਆਪਰੇ ਆਪਰੇ ਸੇਰ ਤੇ ਖਨਵਾਸੇ ਆਪਰੇ ਘਰੇ ਪਰਾਂ ਦੇ ਵਿੱਚ ਜੇ ਜਾਨ ਵਾਰਨਾ ਮੇਰੇ ਕੋਲ ਬਹੁਤ ਬਹੁਤ ਸਾਰੇ ਭਰਾਵਾਂ ਦਾ ਜੇਸ ਬਾਸਿਆਂ ਦਾ ਸੋਬੇ ਬਾਸਿਆਂ ਦਾ ਤਨਹਵਾਦ ਮੇਰੇ ਕੋਲ ਗਿਆ